ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gurbinder Singh Bajwa, ਨਾਲ ਮੇਰੇ ਸਾਰੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਸਾਡੇ ਸਾਰੇ ਹੀ ਸਰਗਰਮ ਮੈਂਬਰ, ਜਿਹੜੇ 27 ਅਗਸਤ ਤੋਂ ਇਹ ਕਲਾਨੌਰ ਤੇ ਡੇਰਾ ਬਾਬਾ ਨਾਨਕ ਦੇ ਵਿਚਕਾਰ ਜਿਹੜੇ ਪੰਜ ਪਿੰਡ ਨੇ ਹੜ੍ਹ ਪ੍ਰਭਾਵਿਤ, ਦਬੁਰਜੀ, ਨਬੀ ਨਗਰ, ਰਾਮਪੁਰ ਬਰਿਆਰ ਤੇ ਰਣਸੀਂਹ ਕੇ ਤੱਲਾ ਦੇ ਵਿੱਚ ਮਹਾਰਾਜ ਵੱਲੋਂ ਸੇਵਾ ਲੱਗੀ ਸੀ। ਬਾਕੀ ਸਾਡੇ ਜਿਹੜੇ ਗਰੁੱਪ ਦੇ ਸਰਪ੍ਰਸਤ ਨੇ ਸਰਦਾਰ ਕਾਹਨ ਸਿੰਘ ਪੰਨੂ, ਉਹਨਾਂ ਦੀ ਅਗਵਾਈ ਤੇ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਹੜ੍ਹ ਰਾਹਤ ਕਾਰਜਾਂ ਤੋਂ ਬਾਅਦ ਇਹਨਾਂ ਪਿੰਡਾਂ ਦੇ ਵਿੱਚ ਅਸੀਂ ਉਲੀਕਿਆ ਸੀਗਾ ਕਿ 1200 ਏਕੜ ਕਣਕ ਜਿਹੜੀ ਆ ਉਹਦੀ ਬਿਜਾਈ ਕਰੀਏ ਆਪਾਂ। ਉਹ ਵਧਦੀ ਵਧਦੀ 1500 ਏਕੜ ਤੱਕ ਰਕਬਾ ਪਹੁੰਚ ਰਿਹਾ ਹੈ। ਉਹ ਇਸ ਕਰਕੇ ਪਹੁੰਚ ਰਿਹਾ ਹੈ ਕਿ ਦਿਨ ਪ੍ਰਤੀ ਦਿਨ ਫੀਲਡ ਦੇ ਵਿੱਚ ਗਰਾਊਂਡ ਜ਼ੀਰੋ ਤੇ ਸਾਡੇ ਕੋਲ ਬਹੁਤ ਚੰਗੀ ਸੋਚ ਵਾਲੇ ਜਿਹੜੇ ਸੱਜਣ ਹਸਤੀਆਂ ਆ, ਉਹ ਵਿਜ਼ਿਟ ਕਰ ਰਹੇ ਆ, ਉਹ ਸਾਨੂੰ ਹੱਲਾਸ਼ੇਰੀ ਦੇ ਰਹੇ ਆ, ਸਾਡੀ ਮਦਦ ਕਰ ਰਹੇ ਆ। ਪੰਨੂ ਸਾਹਿਬ ਦੀ ਮਿਹਰਬਾਨੀ ਨਾਲ Roundglass Foundation ਜਿਹੜੀ ਆ, ਉਹ ਤੇ ਬਹੁਤ ਤਗੜੇ ਹੋ ਕੇ ਸਾਡੇ ਨਾਲ ਲੱਗੀ ਆ। ਇਸ ਤੋਂ ਇਲਾਵਾ ਹੋਰ ਇੱਕ ਦੋ ਸੰਸਥਾਵਾਂ ਨੇ, ਸਾਡੇ ਸੱਜਣ ਨੇ, ਸਾਡੇ ਗਰੁੱਪ ਦੇ ਮੈਂਬਰ ਨੇ, ਤਾਂ ਰੋਜ਼ ਕੋਈ ਨਾ ਕੋਈ ਟੀਮ ਆਉਂਦੀ ਆ, ਵਿਜ਼ਿਟ ਕਰਦੀ ਆ, ਸਾਡਾ ਕੰਮ ਦੇਖਦੀ ਆ ਵੀ ਇਹ ਕੀ ਕਰ ਰਹੇ ਆ, ਕਿਸ ਤਰ੍ਹਾਂ ਕਰ ਰਹੇ ਆ। 1500 ਏਕੜ ਦੇ ਵਿੱਚੋਂ 750 ਏਕੜ ਪਰਾਲੀ ਦਾ ਪ੍ਰਬੰਧ ਅਸੀਂ ਅੱਗ ਮੁਕਤ ਤਰੀਕੇ ਨਾਲ ਕਰ ਲਿਆ, ਕਿਉਂਕਿ ਤੁਸੀਂ ਪਿਛਲੀਆਂ ਵੀਡੀਓ ਜੇ ਦੇਖੀਆਂ ਹੋਣ 27 ਅਗਸਤ ਤੋਂ ਲੈ ਕੇ 14 ਅਕਤੂਬਰ ਤੱਕ, ਤੇ ਤੁਹਾਨੂੰ ਪਤਾ ਵੀ ਸਾਡੇ ਗਰੁੱਪ ਦਾ ਜਿਹੜਾ ਮਿਸ਼ਨ ਆ, ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ ਆ। ਇਹਨਾਂ ਹੀ ਪੰਜੇ ਪੁਆਇੰਟਾਂ ਤੇ ਚੱਲਦੇ ਹੋਏ ਇਸ ਇਲਾਕੇ ਦੇ ਵਿੱਚ ਅਸੀਂ ਮਨ ਬਣਾਇਆ ਆ ਕਿ ਕਣਕ ਬਿਜਾਈ 25 ਨਵੰਬਰ ਤੱਕ ਕੰਪਲੀਟ ਕਰਕੇ, ਮਹਾਰਾਜ ਦੀ ਕਿਰਪਾ ਰਹੀ ਤੇ ਇਹਨਾਂ ਦਾ ਸਹਿਯੋਗ ਰਿਹਾ ਤੇ ਆਪਾਂ ਕਣਕ ਕਟਾਈ ਤੱਕ ਰਵਾਂਗੇ। ਉਸੇ ਸਿਲਸਿਲੇ 'ਚ ਅੱਜ ਸਾਡੇ ਬੜੇ ਮਾਣਯੋਗ ਤੇ ਬੜਾ ਜਿਨ੍ਹਾਂ ਦਾ ਨਾਂ ਆ ਪੱਤਰਕਾਰਤਾ ਦੇ ਵਿੱਚ, ਹਿੰਦੁਸਤਾਨ ਟਾਈਮਜ਼ ਵੱਲੋਂ ਗੁਰਦਾਸਪੁਰ ਤੋਂ ਸਰਦਾਰ ਕਮਲਜੀਤ ਸਿੰਘ ਜੀ ਕਮਲ ਆਏ ਨੇ ਤੇ ਇਹਨਾਂ ਨੂੰ ਵੀ ਸਾਡੇ ਬਾਰੇ ਸਾਡੇ ਮਾਣਯੋਗ ਮੀਤ ਪ੍ਰਧਾਨ ਚੀਮਾ ਸਾਹਿਬ ਨੇ ਦੱਸਿਆ ਸੀਗਾ ਤੇ ਇਹਨਾਂ ਦਾ ਮਨ ਸੀਗਾ ਵੀ ਮੈਂ ਗਰਾਊਂਡ ਜ਼ੀਰੋ ਤੇ ਜਾਣਾ। ਅਸੀਂ ਸਾਰੇ ਗਰੁੱਪ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਬਾਹਰ ਫੀਲਡ ਦੇ ਵਿੱਚ ਸਭ ਕੁਝ ਦੇਖਿਆ ਵੀ ਕੀ ਇਸ ਇਲਾਕੇ ਦੇ ਹਾਲਾਤ ਸੀਗੇ, 6-6, 7-7 ਫੁੱਟ ਪਾਣੀ ਚੜ੍ਹਿਆ ਹੋਇਆ ਸੀਗਾ। ਦੂਸਰੀ ਕਾਰਵਾਈ ਇਹਨਾਂ ਨੇ ਦੇਖੀ ਆ, ਸਾਡੇ ਸੰਸਥਾਪਕ ਜੁਆਇੰਟ ਡਾਇਰੈਕਟਰ ਐਗਰੀਕਲਚਰ ਡਾਕਟਰ ਅਮਰੀਕ ਸਿੰਘ ਆਪਣੀ ਟੀਮ ਲੈ ਕੇ ਆਏ ਸੀਗੇ। ਤੁਸੀਂ ਉਹ ਦੂਜੀ ਵੀਡੀਓ 'ਚ ਦੇਖੋਗੇ, ਉਹਦੇ ਵਿੱਚ ਮਿੱਟੀ ਦੇ ਵੀ ਸੈਂਪਲ ਜਿਹੜੇ ਆ ਇਸ ਇਲਾਕੇ ਦੇ ਵਿੱਚ ਲਗਾਤਾਰ ਆਪਾਂ ਭਰ ਰਹੇ ਆ। ਪਹਿਲੇ ਸੈਂਪਲਾਂ ਦੇ ਆਧਾਰ ਤੇ ਤੇ ਨਵਿਆਂ ਸੈਂਪਲਾਂ ਦੇ ਆਧਾਰ ਤੇ ਜਿਹੜੇ ਕੋਈ ਤੱਤਾਂ ਦੀ ਲੋੜ ਪਏਗੀ ਉਹ ਪਾਵਾਂਗੇ। ਪੋਟਾਸ਼ ਆਲਰੇਡੀ ਐਡ ਆ। ਸੋ ਜਦੋਂ ਇਦਾਂ ਦੇ ਸੱਜਣ ਆਉਂਦੇ ਆ ਤੇ ਸਾਨੂੰ ਸ਼ਾਬਾਸ਼ ਦਿੰਦੇ ਆ, ਹੱਲਾਸ਼ੇਰੀ ਦਿੰਦੇ ਆ ਤੇ ਉਹਦੇ ਨਾਲ ਸਾਡੀ ਊਰਜਾ ਵੱਧਦੀ ਆ। ਮੈਂ ਸ਼੍ਰੀ ਕਮਲ ਜੀ ਦਾ ਧੰਨਵਾਦ ਤੇ ਹੋਰ ਵੀ ਜਿਹੜੇ ਸੱਜਣ ਲਗਾਤਾਰ ਆਏ, ਉਹਨਾਂ ਦਾ ਵੀ ਧੰਨਵਾਦ ਆ। ਜਿੰਨੇ ਵੀ ਸਹਿਯੋਗੀ ਸੱਜਣ ਨੇ ਜਿਨ੍ਹਾਂ ਤੱਕ ਹੁਣ ਤੱਕ ਸਹਿਯੋਗ ਕੀਤਾ, ਉਹਨਾਂ ਦਾ ਵੀ ਧੰਨਵਾਦ ਆ। ਜਿਹੜੇ ਅੱਗੇ ਕਰਨ ਦਾ ਸੋਚ ਰਹੇ ਆ, ਉਹਨਾਂ ਦਾ ਵੀ ਧੰਨਵਾਦ ਆ, ਕਿਉਂਕਿ ਹੁਣ ਜਿਹੜਾ ਸਾਡਾ ਪ੍ਰੋਜੈਕਟ ਆ, ਉਹ ਤਕਰੀਬਨ 1.25 ਕਰੋੜ ਦਾ ਹੋ ਗਿਆ ਤੇ ਬੜੇ ਆਸ਼ਾਵਾਦੀ ਆ ਅਸੀਂ। ਸਭ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਨਾਲ ਹੋ ਰਿਹਾ ਤੇ ਚੜ੍ਹਦੀ ਕਲਾ ਨਾਲ ਹੋਏਗਾ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਮੈਂ Gurbinder Singh Bajwa, ਮੁੱਖ ਸੇਵਾਦਾਰ ਯੰਗ ਇਨੋਵੇਟਿਵ ਫਾਰਮਰ ਗਰੁੱਪ। ਅੱਜ 15 ਅਕਤੂਬਰ 2025 ਪਿੰਡ ਨਬੀਨਗਰ ਦੇ ਵਿੱਚ ਅਸੀਂ ਖੜੇ ਆ ਤੇ ਸਾਡੇ ਜਿਹੜੇ ਗਰੁੱਪ ਦੇ ਸੰਸਥਾਪਕ ਮਾਨਯੋਗ ਡਾਕਟਰ ਅਮਰੀਕ ਸਿੰਘ, ਉਹਨਾਂ ਦੇ ਨਾਲ ਡੇਰਾ ਬਾਬਾ ਨਾਨਕ ਬਲਾਕ ਦਾ ਸਾਰਾ ਜਿਹੜਾ ਖੇਤੀਬਾੜੀ ਸਟਾਫ ਆ, ਉਹ ਆਏ ਹੋਏ ਆ। ਤੇ ਜਿੱਦਾਂ ਤੁਹਾਨੂੰ ਪਹਿਲਾਂ ਹੀ ਪਤਾ ਵਾ, ਇਹਨਾਂ ਪਿੰਡਾਂ ਦੇ ਵਿੱਚ ਕੁਛ ਅਸੀਂ ਮਿੱਟੀ ਦੇ ਪਹਿਲਾਂ ਸੈਂਪਲ ਲਏ ਸੀਗੇ ਤੇ ਉਹ ਪ੍ਰਕਿਰਿਆ ਲਗਾਤਾਰ ਜਾਰੀ ਆ। ਜਿਵੇਂ ਜਿਵੇਂ ਵੱਤਰ ਆ ਰਿਹਾ, ਇਹ ਨਬੀਨਗਰ ਪਿੰਡ ਜਿਹੜਾ ਆ, ਅਗਰ ਤੁਸੀਂ 27 ਅਗਸਤ ਦੀਆਂ ਸਾਡੀਆਂ ਵੀਡੀਓਜ਼ ਦੇਖੋ ਤੇ ਇੱਥੇ 6 ਫੁੱਟ ਪਾਣੀ ਸੀਗਾ। ਉਹ ਤੁਸੀਂ ਫਸਲ ਦੇ ਹਾਲਾਤ ਵੇਖ ਲਓ, ਅਜੇ ਵੀ ਪੂਰੀ ਗਿੱਲ ਆ, ਸ਼ਾਇਦ ਇਸੇ ਵੱਤਰ ਦੇ ਵਿੱਚ ਹੀ ਕਣਕ ਬੀਜੀ ਜਾਣੀ ਆ ਇੰਨੇ ਚਿਰ ਬਾਅਦ ਵੀ। ਤੇ ਜਿਹੜਾ ਫਸਲ ਦਾ ਇੱਥੇ ਨੁਕਸਾਨ ਹੋਇਆ, ਉਹ ਤੁਸੀਂ ਆ, ਮੈਂ ਕਹਾਂਗਾ ਵੀਰ ਨੂੰ, ਕੈਮਰੇ ਵਾਲੇ ਨੂੰ ਵੀ ਆ ਸਾਰਾ ਦਿਖਾ ਦੇ, ਆ ਕੀ ਪੱਲੇ ਰਹਿ ਗਿਆ ਇਹਦੇ। ਪਰ ਜਿਹੜੇ ਸੈਂਪਲ ਪਹਿਲਾਂ ਲਏ ਗਏ ਸੀ ਤੇ ਜਿਹੜੀਆਂ ਪਹਿਲਾਂ ਤੋਂ ਹੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੇ ਆਪਣੇ ਪੰਜਾਬ ਐਗਰੀਕਲਚਰ ਡਿਪਾਰਟਮੈਂਟ ਦੀਆਂ ਸਿਫਾਰਸ਼ਾਂ ਸੀ ਇਸ ਇਲਾਕੇ ਬਾਰੇ ਵੀ ਪੋਟਾਸ਼ ਪੈਣੀ ਚਾਹੀਦੀ ਆ, ਪੋਟਾਸ਼ ਦੀ ਕਮੀ ਸੀ, ਤੇ ਉਹ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਗੱਲਬਾਤ ਤੋਂ ਬਾਅਦ ਇਹ ਵੀ ਪਤਾ ਲੱਗਾ ਵੀ ਇਹ ਨਹੀਂ ਪਾਉਂਦੇ ਪੋਟਾਸ਼। ਪਰ ਕਿਉਂਕਿ ਸਾਡੇ ਜਿਹੜੇ ਗਰੁੱਪ ਦੇ ਸਰਪ੍ਰਸਤ ਨੇ ਸਰਦਾਰ ਕਾਹਨ ਸਿੰਘ ਪੰਨੂ, ਉਹ ਇੱਥੇ ਆ ਚਾਰ ਕੁ ਦਿਨ ਪਹਿਲਾਂ ਵੀ ਆਏ ਸੀਗੇ, ਦੂਜਾ ਫੇਰਾ। ਉਦੋਂ ਫਿਰ ਇਸ ਇਲਾਕੇ ਦਾ ਸਾਰਾ ਜਿਹੜਾ ਨਾ ਪੈਕੇਜ ਆਫ ਪ੍ਰੈਕਟਿਸ ਸੈੱਟ ਕੀਤਾ ਗਿਆ ਸੀ ਕਿ ਕੀ ਕੀ ਪਾਉਣਾ ਹੈ। ਉਹ ਫਿਰ ਉਹਦੇ ਚ ਆਪਾਂ ਡਾਇਆ, ਪੋਟਾਸ਼, ਯੂਰੀਆ ਤੇ ਜਿਹੜੇ ਬੀਜ ਆ ਉਹਨੂੰ ਸੋਧਣਾ ਆ ਵੱਖੋ ਵੱਖ ਤਰੀਕਿਆਂ ਨਾਲ, ਉਹ ਸਾਰੀਆਂ ਕਾਰਵਾਈ ਕਰਾਂਗੇ। ਤੇ ਸੈਂਪਲਿੰਗ ਲਗਾਤਾਰ ਜਾਰੀ ਆ ਤੇ ਜਿਵੇਂ ਜਿਵੇਂ ਸਗੋਂ ਮਿੱਟੀ ਦੇ ਸੈਂਪਲਾਂ ਦੇ ਹੋਰ ਸਾਡੇ ਕੋਲ ਨਤੀਜੇ ਆਉਣਗੇ ਤੇ ਮੈਨੂੰ ਲੱਗਦਾ ਵੀ ਜਦੋਂ ਕੁ ਆਪਾਂ ਕਣਕ ਬਿਜਾਈ ਸ਼ੁਰੂ ਕਰਨੀ ਆ, ਜਿਹੜੀ ਕਿ 25-26 ਅਕਤੂਬਰ ਤੋਂ ਬਾਅਦ, ਉਹ ਵੀ ਇਸ ਗੱਲ ਤੇ ਨਿਰਭਰ ਕਰਦਾ ਕਿ ਟੈਂਪਰੇਚਰ ਕੀ ਆ, ਕਿਉਂਕਿ ਮਾਝੇ ਦੇ ਵਿੱਚ ਜਿਹੜੀ ਕਣਕ ਬਿਜਾਈ ਆ ਉਹ 1 ਨਵੰਬਰ ਤੋਂ ਬਾਅਦ ਹੀ ਸ਼ੁਰੂ ਕੀਤੀ ਜਾਵੇ ਤੇ ਚੰਗੀ ਹੁੰਦੀ ਆ। ਜਿਹਨੇ ਗਰਮੀ 'ਚ ਕਣਕ ਬੀਜ ਲਈ, ਇੱਕ ਤਾਂ ਯਕਦਮ ਕਣਕ ਬਾਹਰ ਨੂੰ ਨਿਕਲਦੀ ਆ ਤੇ ਦੂਜਾ ਸੁੰਡੀ ਦਾ ਤੇ ਵੱਤਰ ਸੁੱਕਣ ਦਾ ਵੀ ਖਤਰਾ ਹੁੰਦਾ ਆ। ਸੋ ਇਸ ਪ੍ਰਕਿਰਿਆ ਨੂੰ ਖੇਤੀਬਾੜੀ ਮਹਿਕਮਾ ਸਾਰਾ ਸਾਡੇ ਨਾਲ ਲੱਗਾ ਹੋਇਆ ਹੈ, ਸਾਰੇ ਪ੍ਰਸ਼ਾਸਨ ਦਾ ਸਹਿਯੋਗ ਆ, ਇਹਨਾਂ ਪੰਜਾਂ ਪਿੰਡਾਂ ਦੇ ਮੋਹਤਬਰਾਂ ਦਾ ਵੀ ਸਹਿਯੋਗ ਆ ਤੇ ਬਿਲਕੁਲ ਵਿਗਿਆਨਕ ਤਰੀਕੇ ਨਾਲ ਤੇ ਬੜੀ ਸਟੀਕਤਾ ਨਾਲ ਸਾਡੀ ਕੋਸ਼ਿਸ਼ ਆ ਇਹ ਸਾਰੀ ਕਾਰਵਾਈ ਨੂੰ ਸਿਰੇ ਚੜ੍ਹਾਉਣ ਦੀ। ਧੰਨਵਾਦ।
ਉਹ ਖੜਾ, ਉਹ ਹਰੀ ਫਸਲ ਜਿਹੜੀ ਨਜ਼ਰ ਆ ਰਹੀ ਹੈ ਨਾ, ਉਹ ਉਹਨੂੰ ਵਾਹ ਰਿਹਾ। ਇਹ ਕੰਮ ਥੋੜਾ ਜਿਹਾ ਔਖਾ ਆ ਹੁਣ, ਕਿਉਂ ਬੇਲਿੰਗ ਕਰਨੀ ਚਲੋ ਫਿਰ ਵੀ ਸੌਖਾ। ਫਿਰ ਉਹ 2-3 ਦਿਨ ਬਾਅਦ ਰੈਕਰ ਆਊਗਾ ਉਹਨੂੰ ਇਕੱਠੇ ਕਰਨ ਲਈ, ਫਿਰ ਹੋਰ 2-3 ਦਿਨ ਬਾਅਦ ਉਹਨੂੰ ਆਏਗਾ ਬੇਲਰ ਉਹਦੀਆਂ ਗੱਠਾਂ ਬਣਾਉਣ ਲਈ, ਤੇ ਘੱਟੋ ਘੱਟ 3-4 ਦਿਨ ਬਾਅਦ ਫਿਰ ਉਹਨੂੰ ਟਰਾਂਸਪੋਰਟ ਕਰਕੇ ਕਿਤੇ ਲੈ ਕੇ ਜਾਣਗੇ। ਉਹ ਵੀ ਇੱਥੋਂ ਦੇ ਇਹਨਾਂ ਲੋਕਾਂ ਦੇ ਸਹਿਯੋਗ ਨਾਲ, ਪਿੰਡਾਂ ਦੇ ਨਾਲ ਨਾ, ਇੱਥੇ 2 ਕੁ ਕਿੱਲੇ ਇਹਨਾਂ ਨੇ ਸਾਨੂੰ ਜਗ੍ਹਾ ਦੇ ਦਿੱਤੀ ਸੀ, ਕਿਉਂਕਿ ਟਰਾਂਸਪੋਰਟ ਦੇ ਚੱਕਰ 'ਚ ਵੀ ਟਾਈਮ ਬੜਾ ਖਰਾਬ ਹੁੰਦਾ ਤੇ ਉਹਦੇ ਨਾਲ ਵੱਤਰ ਸੁੱਕਣ ਦਾ ਜਾਂ ਜਦੋਂ ਅਸੀਂ ਸਹੀ ਸਮੇਂ ਤੇ ਵੱਤਰ ਬਣਾਉਣਾ ਚਾਹੁੰਦੇ ਆ ਨਾ, ਉਹ ਲਮਕਣ ਦਾ ਖਤਰਾ ਆ। ਤੇ ਹੁਣ ਅਸੀਂ ਇਹੀ ਬਣਾਇਆ, ਸਾਡੀ ਯੋਜਨਾ ਇਹੀ ਆ ਕਿ ਇਹਨੂੰ ਨਾ ਹੁਣ ਅਸੀਂ ਵਾਹ ਹੀ ਦਈਏ ਵਿੱਚ, ਜਾਂ ਅਸੀਂ ਕਟਰ ਚਲਾਵਾਂਗੇ। ਉਹ ਵੱਖਰੀ ਵੱਖਰੀ ਤਕਨੀਕ ਆ, ਜਿਹੜੀ ਵੀ ਮੌਕੇ ਦੇ ਹਿਸਾਬ ਨਾਲ ਚੰਗੀ ਲੱਗੂਗੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ 15 ਅਕਤੂਬਰ 2025 ਵਾਲੇ ਦਿਨ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਸਾਡੇ ਗੁਰਦਾਸਪੁਰ ਜ਼ਿਲ੍ਹਾ ਪ੍ਰਸ਼ਾਸਨ ਤੋਂ ਬੜੇ ਸਤਿਕਾਰਯੋਗ ਸਾਡੇ RTO ਮੈਡਮ ਨਵਜੋਤ ਸ਼ਰਮਾ ਜੀ, ਉਹਨਾਂ ਦੇ ਨਾਲ DSSO ਮੈਡਮ ਕਿਰਤਪ੍ਰੀਤ ਕੌਰ ਜੀ ਤੇ ਨਾਲ ਉਹਨਾਂ ਦੇ ਕੁਝ ਸ਼ੂਗਰ ਮਿਲ ਪਨਿਆੜ ਤੋਂ ਤੇ ਬਾਕੀ ਪ੍ਰਸ਼ਾਸਨ ਦੇ ਜਿਹੜੇ ਸਾਥੀ ਨੇ ਉਹ ਆਏ ਨੇ। ਇਹਨਾਂ ਨੇ ਜਿਹੜੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਆਪਾਂ ਪਹਿਲਾਂ 27 ਅਗਸਤ ਤੋਂ ਪਹਿਲਾਂ ਰਾਹਤ ਕਾਰਜ ਸੀਗੇ ਤੇ ਜਿਹੜੇ 27 ਸਤੰਬਰ ਤੋਂ ਅਸੀਂ ਕਣਕ ਬਿਜਾਈ ਵਾਸਤੇ ਮਿਸ਼ਨ ਸ਼ੁਰੂ ਕੀਤਾ ਹੋਇਆ ਵਾ, ਜ਼ਮੀਨਾਂ ਨੂੰ ਤਿਆਰ ਕਰਨ ਲਈ, ਅੱਗ ਮੁਕਤ ਪਰਾਲੀ ਪ੍ਰਬੰਧ ਕਰਨ ਲਈ, ਉਹ ਸਾਰਾ ਇਹਨਾਂ ਨੂੰ ਅਸੀਂ ਇਲਾਕਾ ਦਿਖਾਇਆ ਆ। ਤੇ ਹੁਣ ਜਿਹੜੀ ਬਾਸਮਤੀ ਬਚ ਗਈ ਸੀ ਪੱਲੇ, ਉਹਦੇ ਵੀ ਕੋਈ ਨਹੀਂ ਗੀ, ਤੇ ਉਹਦੇ ਵਿੱਚ ਵੀ ਹੁਣ ਸੁਪਰ ਸੀਡਰ ਤੇ ਰੋਟਾਵੇਟਰ ਚੱਲਣੇ ਸ਼ੁਰੂ ਹੋ ਗਏ ਆ। ਬਾਕੀ ਵੱਤਰ ਦੇ ਹਿਸਾਬ ਨਾਲ ਆਪਾਂ ਦੇਖਾਂਗੇ ਕਿ ਉਹਦੇ ਵਿੱਚ ਕਿਹੜੀ ਟੈਕਨੋਲੋਜੀ ਵਰਤਣੀ ਆ। ਮੈਂ ਆਪਣੇ ਗਰੁੱਪ ਵੱਲੋਂ ਇਹਨਾਂ ਸਾਰੇ ਆਏ ਹੋਏ ਜਿਹੜੇ ਮਾਣਮੱਤੀਆਂ ਸ਼ਖਸੀਅਤਾਂ, ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਜਦੋਂ ਵੀ ਕੋਈ ਆਉਂਦਾ ਆ, ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਾ ਆ ਤੇ ਸਾਨੂੰ ਵੀ ਹੱਲਾਸ਼ੇਰੀ ਮਿਲਦੀ ਆ, ਬਲਕਿ ਉਹਨਾਂ ਨੂੰ ਵੀ ਥੋੜੀ ਜਿਹੀ ਜ਼ਮੀਨੀ ਹਕੀਕਤ ਦਾ ਪਤਾ ਲੱਗਦਾ ਹੈ ਵੀ ਜਿਹੜੇ ਗਰਾਊਂਡ ਜ਼ੀਰੋ ਤੇ ਬੰਦੇ ਕੰਮ ਕਰ ਰਹੇ ਆ, ਉਹ ਕਿਸ ਤਰ੍ਹਾਂ ਕਰ ਰਹੇ ਆ। ਸਾਡਾ ਜਿਹੜਾ ਤਕਰੀਬਨ ਸਾਰਾ ਮਿਸ਼ਨ ਆ, ਪੈਕੇਜ ਆਫ ਪ੍ਰੈਕਟਿਸ ਆ, ਸਾਰਾ ਇਹਨਾਂ ਨਾਲ ਹੀ ਸਾਂਝਾ ਕੀਤਾ ਆ। ਤੇ ਮੈਂ ਇੱਕ ਵਾਰ ਫਿਰ ਆਪਣੇ ਗਰੁੱਪ ਵੱਲੋਂ, ਸਾਰੇ ਸਾਥੀਆਂ ਵੱਲੋਂ ਇਹਨਾਂ ਦਾ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ ਕਰਦਾ।
ਪੰਜ ਪਿੰਡ ਤੋਂ ਜ਼ਮੀਨ ਦੱਸ ਦੇਣੀ ਸੀ।
ਪੰਜਾਂ ਪਿੰਡਾਂ ਦੇ ਵਿੱਚ ਅਸੀਂ ਪਹਿਲਾਂ ਤੇ ਸਾਡਾ ਸੀਗਾ 1200 ਏਕੜ ਰਕਬੇ ਦੇ ਵਿੱਚ ਕਣਕ ਬਿਜਾਈ ਦਾ ਮਿਸ਼ਨ, ਉਹ ਹੁਣ ਵੱਧ ਕੇ 1500 ਏਕੜ ਤੱਕ ਹੋ ਗਿਆ ਆ, ਕਿਉਂਕਿ ਕਿਸੇ ਪਿੰਡ ਦੇ ਵਿੱਚ 1 ਕਿੱਲਾ ਵੀ ਰਹਿ ਗਿਆ, ਉਹਦਾ ਵੀ ਇਤਰਾਜ਼ ਰਹਿਣਾ ਵਾ, ਉਹ ਅਸੀਂ ਇਦਾਂ ਦੀ ਗੱਲ ਛੱਡਣੀ ਨਹੀਂ। ਬਾਕੀ ਅਸੀਂ ਇਹਨਾਂ ਨੂੰ ਬਹੁਤ ਕਲੀਅਰਲੀ ਦੱਸਿਆ ਹੋਇਆ ਕਿ ਨਾ ਸਿਰਫ ਕਣਕ ਬਿਜਾਈ, ਕਣਕ ਬਿਜਾਈ ਤੋਂ ਬਾਅਦ ਵੀ ਜੇ ਇਹਨਾਂ ਦਾ ਸਹਿਯੋਗ ਰਿਹਾ ਤੇ ਅਸੀਂ ਕਣਕ ਦੀ ਕਟਾਈ ਤੱਕ ਇਹਨਾਂ ਦੇ ਨਾਲ ਰਵਾਂਗੇ। ਹਰ ਚੀਜ਼ ਦੇ ਵਿੱਚ ਜਿਹੜਾ ਸਾਡਾ 15 ਸਾਲ ਦਾ ਜਿਹੜਾ ਖੇਤੀ ਗਿਆਨ ਆ, ਉਹ ਇਹਨਾਂ ਨੂੰ ਵੰਡਾਂਗੇ। ਬਹੁਤ ਬਹੁਤ ਧੰਨਵਾਦ ਜੀ।
ਤੁਸੀਂ।
ਹਾਂਜੀ ਸਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ, DC sir ਵੱਲੋਂ, ਯੰਗ ਇਨੋਵੇਟਿਵ ਫਾਰਮਰ ਗਰੁੱਪਸ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਂਝਾ ਉਪਰਾਲਾ ਮਿਸ਼ਨ ਦੇ ਤਹਿਤ ਜਿੰਨੀਆਂ ਵੀ NGOs ground level ਤੇ ਹੜ੍ਹ ਪੀੜਤ ਪਰਿਵਾਰਾਂ ਲਈ, ਲੋਕਾਂ ਲਈ, ਸਾਡੇ ਪਿੰਡਾਂ ਲਈ, ਸਾਡੀ ਕਮਿਊਨਿਟੀਜ਼ ਲਈ ਕੰਮ ਕਰ ਰਹੀਆਂ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਦਾ ਕੰਮ ਅੱਜ ਅਸੀਂ ਆ ਕੇ ਦੇਖਿਆ ਹੈ, ਬਹੁਤ ਸ਼ਲਾਘਾਯੋਗ ਹੈ ਔਰ ਇਹ ਫਾਰਮਿੰਗ ਲਈ ਜੋ ਅਸਿਸਟੈਂਸ ਪ੍ਰੋਵਾਈਡ ਕਰ ਰਹੇ ਨੇ, ਉਹਦੇ ਨਾਲ ਜਿਨ੍ਹਾਂ ਨੂੰ ਹੜ੍ਹਾਂ ਕਰਕੇ ਲਾਸ ਹੋਇਆ ਹੈ, ਉਹਨਾਂ ਨੂੰ ਰਿਕਵਰ ਕਰਨ ਦੇ ਵਿੱਚ ਬਹੁਤ ਮਦਦ ਮਿਲ ਰਹੀ ਹੈ। ਬਹੁਤ ਬਹੁਤ ਧੰਨਵਾਦ।
ਨਹੀਂ ਹੈਗੀ। ਥੱਲੇ ਇਸ ਕਰਕੇ ਨਹੀਂ ਤੁਹਾਨੂੰ ਉਤਰਨ ਦੇਣਾ ਵੀ ਇਹਦੇ ਵਿੱਚ ਸੱਪ ਬਹੁਤ ਆ। ਉਹ ਸਵੇਰੇ ਵੀ ਅਸੀਂ ਉੱਥੇ ਥੱਲੇ ਗਏ ਹਾਂ ਤੇ ਇੰਨੀ ਜਗ੍ਹਾ 'ਚ ਤਿੰਨ ਚਾਰ ਤੁਰੇ ਫਿਰਦੇ, ਧਿਆਨ ਨਾਲ। ਤੇ ਜਿਹਦੇ 'ਚ ਥੋੜ੍ਹੀ ਜਿਹੀ ਜਾਨ ਸੀਗੀ, ਉਹ ਉਦਾਂ ਤਾਂ ਨੂੰ ਉਹ ਪੁੰਗਰਨੀ ਸ਼ੁਰੂ ਹੋ ਗਈ ਉਹ ਸਾਰੀ।
ਦੇਖੋ, ਫੋਟੋਗ੍ਰਾਫ ਲਈ ਤੁਸੀਂ ਰਿਸਕ ਨਹੀਂ ਲਓ, ਆ ਜਾਓ।
ਤੇ
ਨਾ if you fear ਕਿ ਬਈ ਇਦਾਂ ਦਾ
ਤੇ ਇਹਦੇ ਤੇ ਵੀ ਅਸੀਂ ਕਟਰ ਚਲਾਵਾਂਗੇ।
ਇਹ ਡੇਲੀ ਇੱਥੇ
ਯੂਜ਼ ਟੂ ਹੀ ਹੈ ਨਾ। ਇਹਦੇ ਸਾਰੇ ਯਾਰ ਹੀ ਨੇ ਸੱਪ ਵੀ। ਇਹਦੇ ਉੱਤੇ ਇੰਨਾ ਪਾਣੀ ਸੀਗਾ, ਇਹ ਇਸ ਲੈਵਲ। ਇੱਥੇ ਪਹਿਲੇ 4 ਦਿਨ ਤੱਕ ਟਰੈਕਟਰ ਵੀ ਨਹੀਂ ਗਿਆ ਇਸ ਸੜਕ ਦੇ ਉੱਤੇ। ਇੱਧਰ ਨੂੰ ਜਦੋਂ ਗਿਆ। ਪੁੱਤਾਂ ਵਾਂਗੂੰ ਪਾਲੀ ਫਸਲ ਨੂੰ ਵਾਹੁਣਾ ਬਹੁਤ ਔਖਾ। ਇਸ ਦ੍ਰਿਸ਼ ਨੂੰ ਵੇਖਣਾ ਤੇ ਇਹਨੂੰ ਪਚਾਉਣਾ ਬਹੁਤ ਔਖਾ।